ਪੈ ਗਿਆ, ਪੈ ਗਿਆ, ਪੈ ਗਿਆ, ਉੱਤੇ ਪੈ ਗਿਆ ਕਾਬੂ ਅਗਲੀ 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 ਜਾਓ, ਅਗਲੀ ਜਾਓ। ਉਹ ਉਹ ਪਾਣੀ ਬੜਾ ਸੁੱਟਦੀ, ਪਾਣੀ ਸੁੱਟਣ ਡਿਆ। ਪੈ ਗਿਆ, ਪੈ ਗਿਆ।
ਮਸਲਾ ਅੱਜ ਕਿ ਅਚਾਨਕ ਹੀ ਅੱਗ ਲੱਗ ਗਈ ਇੱਥੇ ਤੇ ਸਾਡੇ ਇੱਥੇ ਨਗਰ ਚੋਂ ਪਿੰਡ ਬਹਿੜਵਾਲ ਤੋਂ ਗੁਰਸਾਹਿਬ ਸਿੰਘ ਆ, ਉਹਦਾ ਦੋ ਕਿੱਲੇ ਕਣਕ ਸੜ ਗਈ ਆ। ਸਾਡੇ ਮੌਜੂਦਾ ਸਰਪੰਚ ਸਾਹਿਬ ਨੇ, ਇਹਨਾਂ ਦੇ ਕਣਕ ਸੜ ਗਈ ਆ, ਨਾੜ ਹੋਰ ਕਾਫੀ ਸੜ ਗਿਆ। ਤੇ ਜੇ ਸਾਡੇ ਨਗਰ ਦੇ ਆਲੇ ਦੁਆਲੇ ਦੀ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਅੱਜ ਕਈ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਜਾਣਾ ਸੀ। ਸਾਡੇ ਪਿੰਡ ਦੇ ਪਿੰਡ 'ਚ ਫਾਇਰ ਬ੍ਰਿਗੇਡ ਹੈ ਇੱਕ, ਸਾਂਝ ਵੈਲਫੇਅਰ ਸੁਸਾਇਟੀ ਵੱਲੋਂ, ਉਹਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਸਾਡੇ ਨਗਰ 'ਚ ਜਿਹੜੇ ਸਪਰੇਅ ਵਾਲੇ ਪੰਪ ਸੀ, ਆਲੇ ਦੁਆਲੇ ਦੀ ਸੰਗਤ ਨੇ ਲਿਆ ਕੇ ਉਹਨਾਂ ਦੇ ਨਾਲ ਅੱਗ ਬੁਝਾਈ ਹੈ। ਆ ਪਿੰਡ ਡੱਲੇ ਕੇ, ਸ਼ੂਰਾ, ਵਣੀਏ ਕੀ, ਰਾਣੀ ਕੇ, ਸਭ ਨਗਰ ਦੀਆਂ ਸੰਗਤਾਂ ਨੇ ਆ ਕੇ ਬੜਾ ਤਗੜਾ ਹਮਲਾ ਮਾਰ ਕੇ ਤੇ ਇਹ ਅੱਗ ਨੂੰ ਕੰਟਰੋਲ ਕੀਤਾ ਗਿਆ। ਕੋਈ ਨਹੀਂ ਆਇਆ ਜੀ ਸਾਡੇ ਕੋਲ, ਅਜੇ ਤੱਕ ਕੋਈ ਨਹੀਂ ਆਇਆ ਵੀ। ਇੱਕ ਬਾਰਡਰ ਤੋਂ ਆਈ ਹੈ ਜੀ ਫਾਇਰ। ਹਾਂਜੀ, ਉਹ ਵੀ ਉਦੋਂ ਆਈ ਜਦੋਂ ਸਾਰਾ ਕੰਮ ਸਾਂਭਿਆ ਗਿਆ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਵਾ, ਅਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਵਾਹੀ ਜੋਤੀ ਕਰਦੇ ਹਾਂ ਤੇ ਸਾਨੂੰ ਸਾਡਾ ਜੋ ਬਣਦਾ ਹੱਕ ਦਿੱਤਾ।
ਅੱਗ ਲੱਗੀ ਆ ਜੀ, ਮੈਂ ਇੱਥੇ ਖੜਾ ਸੀ ਆਪਣੇ ਦੁਕਾਨ ਤੇ ਆ ਪੂਰੇ ਵਾਲੀ ਫੈਕਟਰੀ ਜੀ, ਫੈਕਟਰੀ 'ਚ, ਤੇ ਮੈਂ ਅਜੇ ਆਇਆ ਹੀ, ਅਜੇ ਮੋਟਰਸਾਈਕਲ ਲਾਇਆ ਹੀ ਆ ਤੇ ਮੇਰਾ ਇੱਧਰ ਨੂੰ ਧਿਆਨ ਪੈ ਗਿਆ ਤੇ ਅੱਗ ਲੱਗੀ ਆ ਥੋੜੀ ਜਿਹੀ, ਬੰਦਾ ਨਹੀਂ ਮੈਨੂੰ ਕੋਈ ਨਹੀਂ ਦਿਖਿਆ ਇੱਧਰ। ਤੇ ਮੈਂ ਇੱਥੇ ਨਾਲ ਦੇ ਬੈਠੇ ਮਹਾ ਅੱਗ ਲੱਗੀ ਆ ਤੇ ਜਰਾ ਅਬ ਤੋੜੀਏ ਟਾਹਣੀ ਜੀ, ਟਾਹਣੀ ਲੱਗੇ ਤੋੜਨ, ਉਹ ਸਾਡੇ ਕੋਲ ਟੁੱਟੀ ਨਹੀਂ, ਉਸ ਤਰ੍ਹਾਂ ਭੱਜ ਉੱਠੇ ਰੌਲਾ ਰਾਲਾ ਪਾਉਂਦੇ ਤੇ ਉਹ ਜਿਆਦੀ ਫੈਲਦੀ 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 ਫੈਲ ਗਈ। ਇਹ ਜੀ ਚਾਰ ਕੁ ਏਕੜ ਕਣਕ ਜੀ ਤੇ ਨੌ ਕੁ ਏਕੜ ਦੇ ਲਾਗੇ ਬੰਨੇ ਆਪਣਾ ਨਾੜ ਜੀ। ਤੇ ਸਰਕਾਰ ਕੋਲ ਮੰਗ ਉਹ ਕਰਦੇ ਆ ਵੀ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਨਹੀਂ, ਸਰਕਾਰੀ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ। ਸਰਕਾਰੀ ਅਧਿਕਾਰੀਆਂ ਨੂੰ ਨਹੀਂ ਜੀ ਪਤਾ ਲੱਗਦਾ, ਜਦੋਂ ਝੋਨੇ ਨੂੰ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਸਰਕਾਰੀ ਅਧਿਕਾਰੀਆਂ ਨੂੰ ਉਦੋਂ ਪਤਾ ਲੱਗਦਾ। ਉਦੋਂ ਉਹਨਾਂ ਨੇ ਉਹ ਕੀ ਉਹ ਜਿਹੜਾ ਸੈਟਲਾਈਟ ਤੇ ਛੱਡੇ ਹੁੰਦੇ ਨਾ, ਉਹਨਾਂ ਤੋਂ ਪਤਾ ਲੱਗ ਜਾਂਦਾ। ਇਹ ਧੂੰਆਂ ਨਹੀਂ ਉਹਨਾਂ ਨੂੰ ਪਤਾ ਲੱਗਦਾ। ਹਾਲੇ ਤੱਕ ਨਹੀਂ ਆਏ। ਮੇਰਾ ਖਿਆਲ ਘੱਟੋ ਘੱਟ ਵੀ ਘੰਟਾ ਡੇਢ ਘੰਟਾ ਹੋ ਗਿਆ ਤੇ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਪੰਜਾਬ ਸਰਕਾਰ ਆ, ਇਹਨਾਂ ਭਰਾਵਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨ ਇੱਕ ਜਿਹੜਾ ਗੁਰਦੇਵ ਸਿੰਘ ਆ ਤੇ ਜਗਦੀਸ਼ ਸਿੰਘ ਸਰਪੰਚ ਆ, ਕਿਉਂਕਿ ਥੋੜੀ ਜ਼ਮੀਨ ਵਾਲੇ ਨੇ, ਕਿਉਂਕਿ ਉਹ ਜਿਹੜੇ ਦੂਜੇ ਵਾ ਉਹ ਵੀ ਵਿਚਾਰੇ ਚਲੋ ਉਹਨਾਂ ਨੇ ਜ਼ਮੀਨ ਠੇਕੇ ਤੇ ਲਈ ਆ, ਤੇ ਸਾਰੇ ਹੀ ਜਿਹੜੇ ਘਰ ਲਪੇਟ ਵਿੱਚ ਆਏ ਨੇ, ਇਹ ਸਾਰੇ ਹੀ ਗੱਲ ਕੀ ਇਸੇ ਤੇ ਰੋਟੀ ਰੋਜੀ ਚੱਲਣੀ ਸੀ ਵੀ, ਪਰ ਜਿਹੜੀ ਉਹ ਅੱਜ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।